ਕਿਸਾਨਾਂ ਨੂੰ ਬਦਨਾਮ ਨਾ ਕੀਤਾ ਜਾਵੇ।
Punjab 'ਚ BJP ਉਮੀਦਵਾਰਾਂ ਦੇ ਵਿਰੋਧ ਤੇ Sunil Jakhar ਨੇ ਕਿਸਾਨਾਂ ਨੂੰ ਸੰਜਮ ਵਰਤਣ ਦੀ ਅਪੀਲ ਕੀਤੀ ਹੈ। ਕਿਹਾ ਕਿ ਕਿਸਾਨ ਕਿਸੇ ਵੀ ਤਰ੍ਹਾਂ ਦੀ ਹਿੰਸਾ 'ਚ ਨਾ ਪੈਣ। ਹਾਲਾਂਕਿ ਜਾਖੜ ਨੇ ਇਹ ਵੀ ਕਿਹਾ ਕਿ ਕਿਸਾਨਾਂ ਨੂੰ ਬਦਨਾਮ ਨਾ ਕੀਤਾ ਜਾਵੇ। ਕਿਹਾ ਕਿ ਉਹ ਇੱਕ ਦਿਨ ਕਿਸਾਨਾਂ ਨਾਲ ਖੁੱਲ੍ਹ ਕੇ ਦਿਲ ਦੀ ਗੱਲ ਵੀ ਕਰਨਗੇ।
ਹੱਥ ਜੋੜ ਕੇ ਸਾਰੇ ਕਿਸਾਨ ਸਾਥੀਆਂ ਨੂੰ ਬੇਨਤੀ ਕਰੂੰਗਾ, ਕਿਸੇ ਦਾ ਵਿਰੋਧ ਕਰਨਾ, ਆਪਣੀ ਮੁਹਿੰਮ ਚਲਾਉਣਾ ਹਰੇਕ ਦਾ ਹੱਕ ਹੈ। ਰਾਜਨੀਤਿਕ ਤੌਰ ਤੇ ਲੋਕਤੰਤਰ ਦੇ ਅੰਦਰ ਸਾਰਿਆਂ ਦਾ ਹੱਕ ਹੈ। ਪਰ ਜਿਹੜੇ ਆਗੂ ਕਾਲੇ ਕਾਨੂੰਨਾਂ ਨੂੰ ਲੈ ਕੇ, ਕਿਸਾਨੀ ਕਾਨੂੰਨ ਜਿਹੜੇ ਤਿੰਨ ਆਏ ਸੀ ਉਹਨਾਂ ਨੂੰ ਲੈ ਕੇ ਜਿਨ੍ਹਾਂ ਨੇ ਉੱਥੇ ਧਰਨਾ ਦਿੱਤਾ ਦਿੱਲੀ ਦੇ ਬਾਰਡਰ ਦੇ ਉੱਤੇ, ਮੈਂ ਸਮਝਦਾ ਵੀ ਉਹ ਵੀ ਅੰਦਰ ਝਾਤੀ ਮਾਰ ਕੇ ਦੇਖਣ ਤੇ ਉਸ ਧਰਨੇ ਦੀ ਕਾਮਯਾਬੀ ਦਾ ਸਭ ਤੋਂ ਵੱਡਾ ਕਾਰਨ ਸੀ ਵੀ ਉਹ ਅਮਨ ਸ਼ਾਂਤੀ ਪੂਰਵਕ ਸੀਗਾ। ਤੇ ਮੇਰੀ ਬੇਨਤੀ ਹੈ, ਆ ਤੁਸੀਂ ਪਤਾ ਨਹੀਂ ਕਿਹੜੇ ਮੰਤਵ ਨਾਲ ਇਸ ਕਿਸਮ ਦਾ ਮਾਹੌਲ ਭੜਕਾਇਆ ਜਾ ਰਿਹਾ ਹੈ ਜਾਂ ਕਿਸ ਤਰ੍ਹਾਂ ਹੋ ਰਿਹਾ ਤਾਂ ਟਾਈਮ ਦੱਸੂਗਾ, ਪਰ ਮੇਰਾ ਕਹਿਣਾ ਹੈ ਕਿ ਕਿਸਾਨਾਂ ਨੂੰ ਬਦਨਾਮ ਨਾ ਕੀਤਾ ਜਾਵੇ, ਸੰਯਮ ਰੱਖ ਕੇ, ਕੰਟਰੋਲ ਕਰਕੇ ਇਸ ਹਿੰਸਾ 'ਚ ਨਾ ਪੈਣਾ।